ਬਹੁਤ ਹੀ ਸਤਿਕਾਰਯੋਗ ਇਸ ਪਿੰਡ ਦੀ ਜਥੇਬੰਦੀ, ਆਪਣੇ ਬਜ਼ੁਰਗ ਵੀਰੋ ਭੈਣੋ, ਜਿੱਥੇ ਤੁਹਾਡੇ ਸਾਰਿਆਂ ਦਾ ਸ਼ੁਕਰਾਨਾ ਕਰਦੇ ਹਾਂ, ਤੁਸੀਂ ਆਪਦੇ ਰੁਝੇਵਿਆਂ ਤੋਂ ਕੀਮਤੀ ਸਮਾਂ ਕੱਢ ਕੇ ਸਾਰੇ ਇੱਥੇ ਪਹੁੰਚੇ ਹੋ, ਉੱਥੇ ਹੱਥ ਬੰਨ੍ਹ ਕੇ ਮਾਫੀ ਮੰਗਦੀ ਹਾਂ। ਪਿੱਛੋਂ ਪ੍ਰੋਗਰਾਮ ਲੇਟ ਹੋਣ ਕਰਕੇ ਕਾਫੀ ਚਿਰ ਦਾ ਤੁਸੀਂ ਸਾਰੇ ਇੱਥੇ ਬੈਠੇ ਹੋਏ ਹੋ। ਇਹ ਤਕਲੀਫ ਦੇਣ ਵਾਸਤੇ ਵੀ ਮੈਂ ਤੁਹਾਡੇ ਸਾਰਿਆਂ ਤੋਂ ਮਾਫੀ ਮੰਗਦੀ ਹਾਂ। ਆਪਾਂ ਸਾਰੇ ਜਾਣਦੇ ਹਾਂ ਕਿ ਪਹਿਲੀ ਤਰੀਕ ਨੂੰ ਇੱਕ ਵਾਰ ਫੇਰ ਪੰਜਾਬ ਦੇ ਲੋਕਾਂ ਨੇ ਪੰਜਾਬ ਦੇ ਭਵਿੱਖ ਦਾ ਫੈਸਲਾ ਕਰਨਾ ਹੈ ਕਿ ਅਗਲੇ 5 ਸਾਲਾਂ ਵਾਸਤੇ ਉਸ ਦਿੱਲੀ ਦੀ ਪਾਰਲੀਮੈਂਟ ਵਿੱਚ ਅਸੀਂ ਕਿਸ ਪਾਰਟੀ ਦਾ ਉਮੀਦਵਾਰ ਭੇਜਣਾ ਚਾਹੁੰਦੇ ਹਾਂ, ਜਿਹੜੇ ਅਗਲੇ 5 ਸਾਲਾਂ ਵਾਸਤੇ ਸਾਡੇ ਸੂਬੇ ਦੀ ਹੱਕਾਂ ਦੀ ਆਵਾਜ਼ ਉਠਾਊਗਾ, ਸਾਡੀ ਤਕਲੀਫਾਂ ਦੇਸ਼ ਦੀ ਸਰਕਾਰ ਦੇ ਸਾਹਮਣੇ ਰੱਖੂਗਾ। ਤੇ ਭਾਵੇਂ ਦੇਸ਼ ਵਿੱਚ ਜਿੰਨੀ ਮਰਜ਼ੀ ਵੱਡੀ ਤਾਕਤਵਰ ਸਰਕਾਰ ਬਣ ਜਾਏ, ਪਰ ਜੇ ਸਾਡੇ ਸੂਬੇ ਦੇ ਹੱਕ ਦੇ ਉੱਤੇ ਕੋਈ ਡਾਕਾ ਮਾਰਨ ਦੀ ਕੋਸ਼ਿਸ਼ ਕਰੇ ਜਾਂ ਕੋਈ ਜ਼ੋਰ ਜ਼ਬਰ ਕਰੇ, ਫਿਰ ਬੇਬਾਕੀ ਦੇ ਨਾਲ, ਬਹਾਦਰੀ ਦੇ ਨਾਲ ਤੇ ਇਮਾਨਦਾਰੀ ਦੇ ਨਾਲ ਸਾਡੇ ਸੂਬੇ ਦੇ ਹੱਕਾਂ ਦੀ ਰਾਖੀ ਵਾਸਤੇ ਲੜਾਈ ਲੜ ਸਕੇ। ਆਪਾਂ ਸਾਰੇ ਜਾਣਦੇ ਹਾਂ ਕਿ ਜਿੰਨੀ ਵੀ ਦਿੱਲੀ ਦੀ ਪਾਰਟੀਆਂ ਨੇ ਬਹੁਤ ਵੱਡੀ ਸਾਜ਼ਿਸ਼ ਪੰਜਾਬ ਦੇ ਖਿਲਾਫ ਸਾਡੇ ਪਾਣੀਆਂ ਨੂੰ ਖੋਹੀ ਹੈ ਕਿ ਐਸਵਾਈਐਲ ਦੀ ਨਹਿਰ ਬਣੇ ਤੇ ਉਸ ਨਹਿਰ ਦੇ ਰਾਹੀਂ ਹਰਿਆਣੇ ਨੂੰ ਪਾਣੀ ਜਾਏ। ਲੇਕਿਨ ਆਹ ਝਾੜੂ ਦੀ ਸਰਕਾਰ, ਜਿਹੜਾ ਕੇਜਰੀਵਾਲ ਕਹਿੰਦਾ ਕਿ ਦਿੱਲੀ ਨੂੰ ਵੀ ਪੰਜਾਬ ਦਾ ਪਾਣੀ ਚਾਹੀਦਾ ਹੈ, ਸਾਡੇ ਆਪਣੇ ਮੈਂਬਰ ਆਫ ਪਾਰਲੀਮੈਂਟ ਝਾੜੂ ਵਾਲੇ ਹਰਿਆਣੇ ਵਿੱਚ ਜਾ ਕੇ ਗਾਰੰਟੀਆਂ ਦੇ ਰਹੇ ਨੇ ਕਿ ਪੰਜਾਬ 'ਚ ਬਣ ਗਈ, ਹਰਿਆਣੇ 'ਚ ਬਣਾ ਦਿਓ, ਤੇ ਪੰਜਾਬ ਦਾ ਪਾਣੀ ਹਰਿਆਣੇ ਦੇ ਇੱਕ ਇੱਕ ਖੇਤ ਤਾਈਂ ਅਸੀਂ ਪਹੁੰਚਾਵਾਂਗੇ। ਉਹ ਦੇਸ਼ ਦੀ ਸਰਕਾਰ, ਮੋਦੀ ਸਰਕਾਰ, ਜਿਹੜੇ ਜ਼ੋਰ ਤੇ ਜ਼ਬਰ ਦੇ ਨਾਲ ਸੋਚਦੀ ਹੈ ਕਿ ਭਗਵੰਤ ਮਾਨ ਨੂੰ ਤਾਂ ਮੂਹਰੇ ਲਾ ਲਿਆ ਹੈਗਾ, ਹੁਣ ਕੇਜਰੀਵਾਲ ਨੂੰ ਜਦ ਜੇਲ੍ਹ 'ਚ ਧੱਕਤਾ ਬਹੁਤ ਵੱਡੇ ਸ਼ਰਾਬ ਦੇ ਘੁਟਾਲੇ 'ਚ, ਕਿ ਜਿਹੜੇ ਆਪਣੇ ਆਪ ਨੂੰ ਕੱਟੜ ਇਮਾਨਦਾਰ ਕਹਿੰਦੇ ਸੀ, ਉਹਨਾਂ ਦੀ ਬੇਈਮਾਨੀ ਸਾਹਮਣੇ ਆ ਗਈ ਕਿ ਸ਼ਰਾਬ ਦੇ ਘੁਟਾਲੇ 'ਚ ਕਿੰਨੇ ਲੋਕਾਂ ਦਾ ਪੈਸਾ ਖੁਰਦ-ਮੁਰਦ ਕਰਕੇ ਖਾ ਗਏ ਆ, ਜੇਲ੍ਹ 'ਚ ਬੈਠੇ ਆ। ਉਹੀ ਸ਼ਰਾਬ ਦਾ ਘੁਟਾਲਾ ਸਾਡੇ ਕਰਕੇ ਪੰਜਾਬ ਦੇ ਖਜ਼ਾਨੇ ਨੂੰ ਲੁੱਟਿਆ ਹੈ। ਤੇ ਜਿਸ ਦਿਨ ਸਾਡੇ ਮੁੱਖ ਮੰਤਰੀ ਨੂੰ ਪਤਾ ਲੱਗਿਆ ਕਿ ਹੁਣ ਉਹਨੂੰ ਤਾਂ ਅੰਦਰ ਕਰਤਾ, ਅਗਲਾ ਨੰਬਰ ਮੇਰਾ ਹੈ, ਉਸ ਦਿਨ ਹੀ ਘੁੱਟਨੇ ਟੇਕ ਕੇ ਬਹਿ ਗਿਆ ਤੇ ਪਹਿਲੇ ਕੇਜਰੀਵਾਲ ਦਾ ਏਜੰਟ ਬਣ ਕੇ ਪੰਜਾਬ ਨੂੰ ਗਿਰਵੀ ਕਰ ਛੱਡਿਆ ਸੀ, ਜਿੱਥੇ ਪੰਜਾਬ ਦੇ ਖਜ਼ਾਨੇ ਨੂੰ ਖਾਲੀ ਕਰਕੇ ਸਾਰਾ ਪੈਸਾ ਲੁਟਾ ਕੇ ਆਪਦੀ ਕੁਰਸੀ ਦੀ ਖਾਤਰ ਕੇਜਰੀਵਾਲ ਨੂੰ ਦੇਸ਼ ਭਰ 'ਚ ਘੁਮਾਉਂਦਾ ਸੀ। ਤੇ ਅੱਜ ਅਮਿਤ ਸ਼ਾਹ ਤੇ ਮੋਦੀ ਦੇ ਥੱਲੇ ਲੱਗ ਕੇ ਅੱਜ ਇੱਕ ਵਾਰ ਫੇਰ ਸਾਡੇ ਪਾਣੀ ਨੂੰ ਖੋਹਣ ਵਾਸਤੇ ਸਾਰੀ ਸਾਜ਼ਿਸ਼ਾਂ ਚੱਲ ਰਹੀਆਂ ਨੇ, ਹੌਲੀ ਹੌਲੀ ਤੁਹਾਡੇ ਸਾਹਮਣੇ ਆਉਣਗੇ। ਸੋ ਭਾਵੇਂ ਸਾਡੇ ਪਾਣੀ ਹੋਏ, ਭਾਵੇਂ ਸਾਡੀ ਰਾਜਧਾਨੀ ਹੋਏ, ਭਾਵੇਂ ਸਾਡੇ ਧਾਰਮਿਕ ਸਥਾਨ, ਜਿਵੇਂ ਆਪਾਂ ਦੇਖਿਆ ਹਰਿਆਣੇ 'ਚ ਕਿਵੇਂ ਹਰਿਆਣੇ ਕਮੇਟੀ ਦੇ ਉੱਤੇ ਪੁਲਿਸ ਨੂੰ ਭੇਜ ਕੇ ਕਬਜ਼ਾ ਕਰਕੇ ਚੁਣੇ ਹੋਏ ਬੰਦੇ ਬਾਹਰ ਧੱਕੇ ਤੇ ਆਪਦੇ ਹੱਥ ਠੋਕੇ ਬਿਠਾਤੇ। ਦਿੱਲੀ ਕਮੇਟੀ ਦੇ ਉੱਤੇ ਕਬਜ਼ਾ ਕੀਤਾ, ਨੰਦੇੜ ਸਾਹਿਬ ਦੀ ਕਮੇਟੀ, ਪਟਨਾ ਸਾਹਿਬ ਦੀ ਕਮੇਟੀ ਦੇ ਉੱਤੇ ਵੀ ਆਪਦੇ ਸਰਕਾਰੀ ਬੰਦੇ ਬਿਠਾਤੇ ਨੇ ਤੇ ਐਸਜੀਪੀਸੀ ਦੇ ਉੱਤੇ ਵੀ ਜਿਵੇਂ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤਾ, ਸਾਰੀ ਚੀਜ਼ਾਂ ਤੁਹਾਡੇ ਸਾਹਮਣੇ ਆ। ਸੋ ਬਹੁਤ ਵੱਡੀ ਚੁਣੌਤੀਆਂ ਨੇ ਪੰਜਾਬ ਦੇ ਸਾਹਮਣੇ ਕਿ ਜੇ ਪੰਜਾਬ ਦਾ ਪਾਣੀ ਘਟ ਜਾਏ ਤੁਹਾਡੇ ਨਹਿਰਾਂ 'ਚ ਜਾਂ ਤੁਹਾਡੀ ਖੇਤਾਂ 'ਚ, ਫਿਰ ਕੀ ਤੁਹਾਡੇ ਦਾਣੇ ਰਹਿ ਜਾਣਗੇ ਤਾਂ ਕੀ ਘਰਾਂ 'ਚ ਨਾ ਪਾਣੀ ਆਊਗਾ ਜੇ ਸਾਡਾ ਪਾਣੀ ਵੱਧ ਦੂਜੇ ਸੂਬੇ ਲੈ ਜਾਣ। ਸੋ ਸਭ ਤੋਂ ਵੱਡੀ ਲੜਾਈ ਪੰਜਾਬ ਦੇ ਭਵਿੱਖ ਵਿੱਚ ਆਏ। ਦੂਜੀ ਗੱਲ ਆਪਾਂ ਆਹ ਵੀ ਸੋਚ ਸਕਦੇ ਹਾਂ ਕਿ ਪਿਛਲੇ 7-8 ਸਾਲਾਂ 'ਚ ਤੁਸੀਂ ਸਾਰੀ ਪਾਰਟੀਆਂ ਦੀ ਸਰਕਾਰਾਂ ਦੇਖ ਲਿੱਤੀਆਂ ਨੇ। ਤੁਸੀਂ 5 ਸਾਲ ਅਕਾਲੀ ਦਲ ਦੀ ਤਕੜੀ ਦੀ ਸਰਕਾਰ ਦੇਖੀ, ਉਹ 10 ਸਾਲ, ਉਹਦੇ ਬਾਅਦ 5 ਸਾਲ ਤੁਸੀਂ ਕਾਂਗਰਸ ਦੀ ਸਰਕਾਰ ਦੇਖੀ ਤੇ ਹੁਣ 2.5 ਸਾਲਾਂ ਤੋਂ ਤੁਸੀਂ ਝਾੜੂ ਦੀ ਸਰਕਾਰ ਵੀ ਦੇਖ ਰਹੇ ਹੋ। ਕਿਹੜੀ ਸਰਕਾਰ ਵੋਟਾਂ ਦੇ ਵੇਲੇ ਕੀ ਕਹਿੰਦੀ ਸੀ ਤੇ ਵੋਟਾਂ ਤੋਂ ਬਾਅਦ ਉਹਨਾਂ ਦੀ ਕੀ ਕਾਰਗੁਜ਼ਾਰੀ ਹੋਈ ਹੈ ਤੁਹਾਡੇ ਸਾਹਮਣੇ। ਵੋਟਾਂ ਤੋਂ ਪਹਿਲੇ ਉਹਨਾਂ ਨੇ ਕਿਹੋ ਜਿਹੇ ਵਾਅਦੇ ਕੀਤੇ ਸੀ, ਉਹਨਾਂ ਵਿੱਚੋਂ ਕਿੰਨੇ ਕਿਹਨੇ ਪੂਰੇ ਕੀਤੇ ਆ, ਸਾਰੀ ਚੀਜ਼ਾਂ ਤੁਹਾਡੇ ਸਾਹਮਣੇ। ਮੇਰੀ ਬੇਨਤੀ ਸਿਰਫ ਆਹ ਹੈ ਕਿ ਉਹ ਸੱਚ ਦੀ ਤਕੜੀ ਵਿੱਚ ਜੇ ਆਪਾਂ ਤੋਲ ਕੇ ਕੀਤੇ ਹੋਏ ਕੰਮਾਂ ਦੇ ਆਧਾਰ 'ਤੇ ਜੇ ਅਸੀਂ ਆਪਣੀ ਕੀਮਤੀ ਵੋਟ ਭੁਗਤਦੇ ਹਾਂ ਤੇ ਫਿਰ ਆਉਣ ਵਾਲੇ ਸਮੇਂ 'ਚ ਸਾਨੂੰ ਕੰਮ ਮਿਲਦੇ ਨੇ। ਲੇਕਿਨ ਕੱਲੇ ਕੀਤੀ ਹੋਈ ਗੱਲਾਂ ਦੇ ਆਧਾਰ 'ਚ, ਦਿੱਤੇ ਹੋਏ ਵਾਅਦਿਆਂ ਦੇ ਤੇ ਲਾਰਿਆਂ ਦੇ ਮਗਰ ਲੱਗ ਕੇ ਜਦ ਵੋਟ ਪੈ ਜਾਂਦੀ ਹੈ, ਫਿਰ ਮੈਂ ਕਹਿ ਸਕਦੀ ਹਾਂ ਕਿ 7 ਸਾਲਾਂ 'ਚ ਤਾਂ ਆਪਾਂ ਦੇਖ ਹੀ ਰਹੇ ਹਾਂ, ਘਰ ਘਰ ਨੌਕਰੀ ਦੇ ਲਾਰੇ ਲਾ ਕੇ, 2500 ਬੇਰੋਜ਼ਗਾਰੀ ਭੱਤਾ ਦਾ ਲਾਰਾ ਬੱਚਿਆਂ ਨੂੰ ਲਾ ਕੇ, ਕਿਸਾਨ ਦੇ ਕਰਜ਼ਾ ਮਾਫੀ ਦਾ ਲਾਰਾ ਕਿਸਾਨਾਂ ਨੂੰ ਲਾ ਕੇ 5 ਸਾਲ ਕਾਂਗਰਸ ਦਾ ਰਾਜ ਕਰ ਗਈ, ਸੱਤਾ ਭੋਗ ਗਈ, ਐਸ਼ ਕਰ ਗਈ, ਲੇਕਿਨ ਨਾ ਕਿਸੇ ਕਿਸਾਨ ਦਾ ਕਰਜ਼ਾ ਮਾਫ ਹੋਇਆ, ਨਾ ਤੁਹਾਡੇ ਕਿਸੇ ਜਵਾਕ ਨੂੰ ਨੌਕਰੀ ਲੱਗੀ ਤੇ ਨਾ ਹੀ ਕਿਸੇ ਨੂੰ ਬੇਰੋਜ਼ਗਾਰੀ ਭੱਤਾ ਮਿਲਿਆ। ਗੁਟਕਾ ਸਾਹਿਬ ਦੀ ਸਹੁੰ ਖਾਧੀਆਂ ਸੀ ਨਸ਼ੇ ਖਤਮ ਕਰਨ ਲਈ, ਤੇ 5 ਸਾਲਾਂ 'ਚ ਕਿੰਨੇ ਨਸ਼ੇ ਕਾਂਗਰਸੀਆਂ ਨੇ ਖਤਮ ਕੀਤੇ ਜਾਂ ਫਿਰ ਇਹਨਾਂ ਦੀ ਭਾਈਵਾਲ ਪਾਰਟੀ ਝਾੜੂ? ਅੱਜ ਮੈਂ ਉਮੀਦ ਕਰਦੀ ਹਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਕਾਂਗਰਸ ਤੇ ਝਾੜੂ ਦਾ ਗੱਠਜੋੜ ਹੋ ਗਿਆ। ਸਾਰੇ ਦੇਸ਼ ਵਿੱਚ ਦੋਵਾਂ ਨੇ ਇਕੱਠੇ ਹੋ ਕੇ ਨਵੀਂ ਪਾਰਟੀ ਖੜੀ ਕਰਤੀ ਹੈ, ਇੰਡੀਆ ਅਲਾਇੰਸ ਉਹਦਾ ਨਾਂ ਹੈ। ਦੇਸ਼ ਭਰ 'ਚ ਸਾਂਝੇ ਉਮੀਦਵਾਰ ਖੜੇ ਕੀਤੇ ਨੇ ਕਾਂਗਰਸ ਤੇ ਝਾੜੂ ਨੇ। ਸਾਂਝੀ ਸਟੇਜਾਂ ਲੱਗਦੀਆਂ ਨੇ, ਕਹਿੰਦੇ ਦਿੱਲੀ ਵਿੱਚ ਸਾਂਝੀ ਸਰਕਾਰ ਬਣਾ ਰਹੇ ਹਾਂ। ਸਾਡੇ ਸੂਬੇ ਦੀ ਰਾਜਧਾਨੀ ਚੰਡੀਗੜ੍ਹ ਵਿੱਚ ਵੀ ਸਾਂਝਾ ਉਮੀਦਵਾਰ ਉਤਾਰਿਆ ਹੈ, ਲੇਕਿਨ ਅਜੇ ਵੀ ਪੰਜਾਬ ਦੇ ਲੋਕਾਂ ਨੂੰ ਝੂਠ ਬੋਲਣ ਤੋਂ ਨਹੀਂ ਹਟਦੇ। ਕਹਿੰਦੇ ਸਾਰੇ ਦੇਸ਼ ਵਿੱਚ ਆਪਾਂ ਇਕੱਠੇ ਹਾਂ, ਲੇਕਿਨ ਪੰਜਾਬ ਵਿੱਚ ਅਸੀਂ ਵੱਖ ਹਾਂ। ਤੇ ਜੇ ਮੈਂ ਪੁੱਛਦੀ ਹਾਂ ਵੀ ਵੱਖ ਹੋ ਕੇ ਜਿਹੜਾ ਬੰਦਾ ਤੁਹਾਡਾ ਜਿੱਤੂਗਾ ਉਹ ਦਿੱਲੀ ਕਿਹੜੇ ਖਾਤੇ 'ਚ ਜਾਊਗਾ? ਕਹਿੰਦੇ ਫੇਰ ਤੋਂ ਸਾਂਝੇ ਗਠਬੰਧਨ ਵਿੱਚ ਹੀ ਆਪਾਂ ਜਾ ਕੇ ਸ਼ਾਮਿਲ ਹੋਵਾਂਗੇ। ਫਿਰ ਕਿਉਂ ਕਹਿੰਦੇ ਹੋ ਤੁਸੀਂ ਵੱਖ ਹੋ? ਕਿਉਂਕਿ ਝੂਠ ਮਾਰ ਕੇ ਹੀ ਆ ਕੁਰਸੀ ਤੱਕ ਪਹੁੰਚ ਸਕਦੇ ਆ, ਕਿਉਂਕਿ ਸੱਚਾ ਤਾਂ ਕੋਈ ਕੰਮ ਕੀਤਾ ਨਹੀਂ। ਭਾਵੇਂ ਝਾੜੂ ਨੂੰ ਦੇਖ ਲਈਏ, ਜਿਹੜਾ ਕਹਿੰਦਾ ਸੀ ਇੰਨਾ ਰੰਗਲਾ ਪੰਜਾਬ ਹੋਊਗਾ, ਇੰਨੀਆਂ ਨੌਕਰੀਆਂ ਮੈਂ ਸਾਰੇ ਕੱਚੇ ਮੁਲਾਜ਼ਮ ਪੱਕੇ ਕਰਦਾ, ਕੋਈ ਧਰਨਾ ਹੀ ਨਹੀਂ ਲੱਗੂਗਾ ਪੰਜਾਬ 'ਚ, ਬਾਹਰ ਤੋਂ ਬੱਚੇ ਆ ਕੇ ਵਾਪਸ ਇੱਥੇ ਕੰਮ ਕਰਨਗੇ, ਬਾਹਰ ਨਹੀਂ ਕੋਈ ਜਾਊਗਾ। ਤੇ ਅੱਜ ਮੈਂ ਤੁਹਾਨੂੰ ਪੁੱਛੂ ਵੀ ਤੁਹਾਡੇ ਪਿੰਡ 'ਚ ਕਿੰਨੇ ਕੁ ਬੱਚੇ ਵਾਪਸ ਆਏ ਨੇ ਬਾਹਰੋਂ? ਉਹ ਕਿਹੜੇ ਮਾਪਿਆਂ ਦਾ ਪੜ੍ਹਿਆ ਲਿਖਿਆ ਨੌਜਵਾਨ ਹੈ ਜਿਹੜੇ ਮਾਪਿਆਂ ਦੀ ਜ਼ਮੀਨ ਵੇਚ-ਵੇਚ ਵਿਦੇਸ਼ਾਂ ਵੱਲ ਨਹੀਂ ਭੱਜ ਰਹੇ, ਕਿਉਂਕਿ ਇੱਥੇ ਤੋਂ ਕੁਝ ਨਜ਼ਰ ਹੀ ਨਹੀਂ ਆਉਂਦਾ ਭਵਿੱਖ? ਉਹ ਕਿਹੜੇ ਤੁਹਾਡੇ ਪਿੰਡ ਦੇ ਕੱਚੇ ਮੁਲਾਜ਼ਮ ਨੇ ਜਿਹੜੇ ਪੱਕੇ ਕੀਤੇ ਗਏ ਨੇ, ਜਿਹੜਾ ਆਪਦਾ ਹੱਕ ਮੰਗਦੇ ਤਾਂ ਡਾਂਗਾਂ ਨਾਲ ਕੁੱਟ-ਕੁੱਟ ਉਹਨਾਂ ਦਾ ਬੁਰਾ ਹਾਲ ਨਹੀਂ ਕਰਦਾ ਹੈ ਭਗਵੰਤ ਮਾਨ?
ਤੇ ਰੰਗਲਾ ਪੰਜਾਬ ਦੀ ਤਾਂ ਇਕੱਲੇ ਗੱਲਾਂ ਤੇ ਹੀ ਸੀਮਿਤ ਰਹਿ ਗਈਆਂ ਨੇ। ਪਹਿਲੇ ਚੁਟਕਲੇ ਸੁਣਾ ਕੇ ਬਣ ਗਿਆ ਮੁੱਖ ਮੰਤਰੀ, ਹੁਣ ਇਹੋ ਜਿਹੇ ਹਵਾਈ ਫਾਇਰ ਛੱਡਦਾ, ਮੈਂ 40,000 ਨੌਕਰੀਆਂ ਦਿੱਤੀਆਂ ਨੇ। ਤੇ ਮੇਰੇ ਵਰਗਾ ਜੇ ਪੁੱਛਦਾ ਵੀ 40,000 ਛੱਡ, ਤੂੰ 400 ਦਾ ਹੀ ਦੱਸ ਦੇ, ਕਿਹੜੇ ਪਿੰਡ ਦੇ ਕਿਹੜੇ ਜਵਾਕ ਨੂੰ ਮਿਲੀ ਹੈ? ਕੋਈ ਜਵਾਬ ਨਹੀਂ। RTI ਪਾ ਕੇ ਜੇ ਮੈਂ ਕਢਵਾਨੀ ਆ ਤੇ ਪਤਾ ਲੱਗਦਾ ਪਟਵਾਰੀਆਂ ਦੀ 40 ਪੋਸਟਾਂ ਨਿਕਲੀਆਂ ਸੀ, ਜਿਹਦੇ ਵਿੱਚੋਂ 26 ਤਾਂ ਹਰਿਆਣੇ ਦੇ ਬੱਚਿਆਂ ਨੂੰ ਦੇ ਦਿੱਤੀ। ਵੈਟਰਨਰੀ ਇੰਸਪੈਕਟਰ ਦੀ ਪੋਸਟਾਂ ਨਿਕਲੀਆਂ ਸੀ ਤਾਂ 60% ਰਾਜਸਥਾਨ ਤੇ ਹਰਿਆਣੇ ਦੇ ਬੱਚੇ ਲਏ। ਤੇ ਜਿਨ੍ਹਾਂ ਬੱਚਿਆਂ ਨੂੰ ਪਿਛਲੇ 7 ਸਾਲ ਤੋਂ ਦਰ ਦਰ ਠੋਕਰਾਂ ਖਾਂਦੇ ਫਿਰਦੇ ਨੇ, ਜਿਨ੍ਹਾਂ ਨੂੰ ਤੁਸੀਂ ਔਖੇ ਸੌਖੇ ਪਾਲ ਪੋਸ ਕੇ ਵੱਡਾ ਕੀਤਾ ਕਿ ਕਿਸੇ ਨੌਕਰੀ ਲੱਗ ਜਾਣਗੇ, ਇਹ ਬੱਚੇ ਫਿਰ ਪੰਜਾਬ ਦੇ ਇਹ ਕਿੱਥੇ ਜਾਣ? ਜੇ ਸਾਡੇ ਖਜ਼ਾਨੇ ਤੋਂ ਪੈਸਿਆਂ ਦੇ ਨਾਲ ਸਾਡੇ ਬੱਚਿਆਂ ਦੀ ਨੌਕਰੀ ਨਹੀਂ ਬਲਕਿ ਗੁਆਂਢ ਦੇ ਸੂਬਿਆਂ ਦੇ ਬੱਚਿਆਂ ਦੀ ਲੱਗੇ, ਤਾਂ ਸਾਡੇ ਪੰਜਾਬ ਦੇ ਬੱਚੇ ਕਿੱਥੇ ਜਾਣਗੇ? ਤੇ ਇਹ ਲਾਹਾ ਦੂਜੇ ਕਿਉਂ ਲੈ ਰਹੇ ਨੇ? ਕਿਉਂਕਿ ਕੱਲ ਕੇਜਰੀਵਾਲ ਨੇ ਉੱਥੋਂ ਜਾ ਕੇ ਵੋਟਾਂ ਮੰਗੀਆਂ ਨੇ। ਸੋ ਅੱਜ ਸਾਡੇ ਪੰਜਾਬ ਦੇ ਬੱਚਿਆਂ ਦਾ ਹੱਕ ਮਾਰ ਕੇ ਦੂਜੇ ਸੂਬਿਆਂ 'ਚ ਆਪਦੀ ਵੋਟਾਂ ਪੱਕੀਆਂ ਕਰਦੇ ਫਿਰ ਰਹੇ ਨੇ ਝਾੜੂ ਵਾਲੇ। ਜਿੱਥੇ ਮੈਂ ਮਾਣ ਨਾਲ ਕਹਿ ਸਕਦੀ ਹਾਂ ਕਿ 10 ਸਾਲ ਤੁਸੀਂ ਸਾਨੂੰ ਸੇਵਾ ਕਰਨ ਦਾ ਮੌਕਾ ਦਿੱਤਾ। ਇਹ ਤਾਂ 40,000 ਆਪਦੇ ਮੂੰਹੋਂ ਕਹਿੰਦਾ ਨਾ, ਅਸੀਂ ਵੇਰਵਾ ਦੇ ਸਕਦੇ 3 ਲੱਖ ਵਾਦੀ ਹੋਣਗੀਆਂ, 10-20 ਹਜ਼ਾਰ ਘੱਟ ਨਹੀਂ। 3 ਲੱਖ ਨੌਕਰੀਆਂ ਦਿੱਤੀਆਂ ਸੀ, ਇੱਕ ਇੱਕ ਨੌਕਰੀ ਪੰਜਾਬ ਦੇ ਧੀ ਪੁੱਤ ਨੂੰ ਦਿੱਤੀ ਸੀ। ਆ ਇੱਥੇ ਖੜੀਆਂ ਹੋਣਗੀਆਂ ਜਿਹੜੇ ਮੇਰੇ ਨਾਲ ਹੁੰਦੀਆਂ ਪੁਲਿਸ ਦੀ ਵਰਦੀ ਪਾ ਕੇ ਲੇਡੀ ਕਾਂਸਟੇਬਲ। ਪੰਜਾਬ ਪੁਲਿਸ 'ਚ ਧੀਆਂ ਦੀ ਨੌਕਰੀ ਕਿਹਨੇ ਸ਼ੁਰੂ ਕੀਤੀ ਸੀ? ਜਦ ਬਾਦਲ ਸਾਹਿਬ ਮੁੱਖ ਮੰਤਰੀ ਸਨ ਤੇ ਮੈਨੂੰ ਤੁਸੀਂ ਐਮਪੀ ਬਣਾਇਆ ਤੇ ਬਾਦਲ ਸਾਹਿਬ ਦੀ ਤਰ੍ਹਾਂ ਸੰਗਤ ਦਰਸ਼ਨ ਕਰਨ ਜਦ ਤੁਹਾਡੇ ਕੋਲ ਆਈ ਤਾਂ ਭੈਣਾਂ ਨੇ ਦੱਸਿਆ ਕਿ ਜਦ ਅਸੀਂ ਆਪਣੀ ਤਕਲੀਫ ਲੈ ਕੇ ਥਾਣੇ ਵਿੱਚ ਜਾਂਦੇ, ਸਾਡੀ ਸੁਣਵਾਈ ਨਹੀਂ ਹੁੰਦੀ, ਬੰਦੇ ਸੁਣਦੇ ਨਹੀਂ। ਤੇ ਮੈਂ ਬਾਦਲ ਸਾਹਿਬ ਨੂੰ ਕਿਹਾ ਕਿ ਬਾਦਲ ਸਾਹਿਬ, ਫਿਰ ਇਹ ਬੀਬੀਆਂ ਕਿੱਥੇ ਜਾਣ? ਉਹ ਥਾਣੇ 'ਚ ਬੀਬੀਆਂ ਕਿਉਂ ਨਹੀਂ ਹੈਗੀਆਂ ਜਿਹੜੀ ਇਹਨਾਂ ਦੀ ਸੁਣਵਾਈ ਕਰਨ? ਤੇ ਪਹਿਲੀ ਵਾਰੀ ਬਾਦਲ ਸਾਹਿਬ ਨੇ ਬੀਬੀਆਂ ਦੀ ਭਰਤੀ ਪੁਲਿਸ ਕਿ ਝਾੜੂ ਨੂੰ ਵੋਟ ਪਾਓ, ਹਰ ਮਹੀਨੇ ਤੁਹਾਨੂੰ 1000 ਰੁਪਏ ਤੁਹਾਡੇ ਖਾਤੇ ਵਿੱਚ ਆਇਆ ਕਰਨਗੇ। ਤੇ ਬੀਬੀਆਂ ਨੇ ਵੀ ਜਲਦੀ ਜਲਦੀ ਝਾੜੂ ਦਾ ਬਟਨ ਨੱਪਿਆ, ਨੱਪ ਕੇ ਬਟਨ ਉਹਨਾਂ ਦੀ ਤੇ ਇੰਨੀ ਵੱਡੀ ਸਾਰੀ ਸਰਕਾਰ ਬਣਾਤੀ। ਉਹਦੇ ਬਾਅਦ ਖਾਤਾ ਖੋਲ ਕੇ ਤੁਸੀਂ ਬੈਠੇ ਹੋ, 2-2.5 ਸਾਲ ਹੋ ਗਏ, ਕਿਹਦੇ ਖਾਤੇ 'ਚ 26,000 ਆਏ ਨੇ, ਜ਼ਰਾ ਦੱਸੋ ਮੇਰੀਆਂ ਭੈਣਾਂ। ਦੁਆਨੀ ਆਈ? ਨਹੀਂ ਆਈ ਨਾ? ਠੱਗੀ ਮਾਰ ਗਏ ਤੁਹਾਡੇ ਨਾਲ। ਤੇ ਹੱਸਦੇ ਨੇ ਹੁਣ ਝਾੜੂ ਵਾਲੇ, ਕਹਿੰਦੇ ਦੇਖਿਆ, ਪੰਜਾਬ ਦੀ ਬੀਬੀਆਂ ਨੂੰ ਤਾਂ ਅਸੀਂ ਕੁਝ ਦਿੱਤਾ ਹੀ ਨਹੀਂ, ਇਹਨਾਂ ਸਿਰਫ 1000 ਰੁਪਏ ਦਿਖਾ ਕੇ ਹੀ ਅਸੀਂ ਸਰਕਾਰ ਬਣਾ ਗਏ। ਹੁਣ ਹੱਸਦੇ ਨੇ। ਇਹ ਭੁੱਲ ਗਏ ਕਿ ਵੋਟਾਂ ਤਾਂ ਲੋਕੀ ਮਾਰ ਦੇ ਪਾਉਂਦੇ ਨੇ, ਇੱਕ ਵਾਰ ਫਿਰ ਤੁਹਾਡੇ ਕੋਲ ਹੀ ਆਉਣਾ ਹੋਊਗਾ। ਵੈਸੇ ਮੈਂ ਸਮਝਦੀ ਹਾਂ ਗਲਤੀ ਤੁਹਾਡੀ ਨਹੀਂ, ਤੁਸੀਂ ਸੋਚਿਆ ਸਾਰੇ ਹੀ ਬਾਦਲ ਸਾਹਿਬ ਵਰਗੇ ਨੇ। ਜੇ ਬਾਦਲ ਸਾਹਿਬ ਨੇ ਕਿਹਾ ਸ਼ਗਨ, ਤੇ ਜਿੰਨੇ ਚਿਰ ਉਹਨਾਂ ਦੀ ਸਰਕਾਰ ਸੀਗੀ, ਇੱਕ ਇੱਕ ਗਰੀਬ ਦਾ ਸ਼ਗਨ ਦਾ ਹੱਕ ਜਿਹੜਾ ਬਣਦਾ ਸੀ ਉਹਦੇ ਆਉਂਦੇ ਸੀ। ਹੁਣ ਦੱਸੋ ਜੇ ਸ਼ਗਨ ਦਾ ਚੈੱਕ ਕਿਸੇ ਦਾ ਆਉਂਦਾ ਹੈ? ਜੇ ਗਰੀਬ ਦੀ ਬਾਂਹ ਫੜੀ, ਮਹਿੰਗਾਈ ਦੀ ਮਾਰ ਤੋਂ ਇਹਨਾਂ ਦੇ ਬੱਚੇ ਬਚ ਜਾਣ, 30 ਕਿਲੋ ਕਣਕ ਦਿੱਤੀ, ਆਟਾ ਦੇ ਨਾਲ ਦਾਲ ਦਿੱਤੀ, ਤਾਂ ਕਿ 30 ਦਿਨ ਮਹੀਨੇ 'ਚ ਇਹਨਾਂ ਦੇ ਘਰ 'ਚ ਰੋਟੀ ਪੱਕੇ ਤੇ ਦਾਲ ਦੇ ਨਾਲ ਫੁਲਕਾ ਦਾਲ ਖਾ ਸਕਣ ਬੱਚੇ।
ਤੇ ਫਿਰ ਲੱਖਾਂ ਦੀ ਗਿਣਤੀ 'ਚ ਬਾਦਲ ਸਾਹਿਬ ਨੇ ਕਿਹਾ ਤੇ ਬਣਾ ਕੇ ਦਿੱਤਾ। ਤੇ ਇਹਨਾਂ ਨੇ ਤਾਂ ਪੰਜੇ ਵਾਲਿਆਂ ਨੇ ਕਿਹਾ ਸੀ ਤੁਹਾਨੂੰ ਘਿਓ, ਸ਼ੱਕਰ ਤੇ ਪਤਾ ਨਹੀਂ ਚਾय ਪੱਤੀ ਕੀ ਕੁਛ ਦਵਾਂਗੇ। ਦੇਣਾ ਤਾਂ ਕੀ ਸੀ? ਬਾਦਲ ਸਾਹਿਬ ਦੇ ਦਿੱਤੇ ਹੋਏ ਕਾਰਡ ਵੀ ਕੱਟਤੇ ਤੇ ਜਿਹੜੀ 30 ਕਿਲੋ ਕਣਕ ਆਉਂਦੀ ਸੀ ਉਹਨੂੰ ਕੱਟ ਕੇ ਪੰਜੇ ਵਾਲੇ ਨੇ 15 ਕਿਲੋ ਕਰਤਾ ਸੀ ਨਾ। ਤੇ ਬਾਕੀ 15 ਕਿਲੋ ਬਾਜ਼ਾਰ 'ਚ ਵੇਚ ਕੇ ਗਰੀਬ ਦਾ ਰਾਸ਼ਨ ਕਾਂਗਰਸ ਦੇ ਮੰਤਰੀ ਨੇ ਮੋਟੇ ਪੈਸੇ ਕਮਾਏ। ਹੁਣ ਜੇਲ੍ਹ ਕੱਟ ਗਿਆ ਉਹ ਉਹਦਾ ਨਾਂ ਹੈ। ਤੇ ਬਦਲਾਅ ਤਾਂ ਇੰਨਾ ਲੈ ਆਇਆ ਕਿ ਇਹਨੇ ਬਾਕੀ ਦਾ ਰਾਸ਼ਨ ਵੀ ਕੱਟ ਛੱਡਿਆ। ਹੁਣ 5 ਕਿਲੋ ਆਟਾ ਤੁਹਾਡੇ ਕੋਲ ਆਉਂਦਾ ਹੈ। ਕਾਰਡ ਵੀ ਕੱਟਦੇ, ਕਣਕ ਵੀ ਖਤਮ ਕਰਕੇ 5 ਕਿਲੋ ਆਟਾ। ਉਹਨੇ 5 ਕਿਲੋ ਆਟੇ 10 ਕਿਲੋ ਨਾਲ ਕਿੰਨੇ ਚਿਰ ਤੁਹਾਡੇ ਦਿਨ ਸਰ ਜੂਗਾ? ਸੋ ਵੋਟ ਦੇ ਹੱਕਦਾਰ ਕੌਣ ਹੁੰਦੇ ਨੇ? ਜਿਹੜਾ ਤੁਹਾਡਾ ਢਿੱਡ ਭਰਨ ਦਾ ਕੰਮ ਕਰਦੇ ਜਾਂ ਤੁਹਾਡੇ ਢਿੱਡ 'ਚ ਲੱਤ ਮਾਰਦੇ ਨੇ? ਜਿਹੜਾ ਸੱਚ ਕਰਦੇ ਨੇ ਜਾਂ ਜਿਹੜਾ ਝੂਠ ਮਾਰਦੇ ਨੇ? ਧੀਆਂ ਨੂੰ ਸਾਈਕਲਾਂ ਦਿੱਤੀਆਂ ਇਹਨਾਂ ਨੇ, ਉਹ ਬੰਦ ਕਰਤਾ। ਵਜ਼ੀਫੇ ਦਿੱਤੇ ਇਹਨਾਂ ਨੇ, ਉਹ ਬੰਦ ਕਰਤਾ। ਸਾਫ਼ ਸੁਥਰੇ ਪਾਣੀ ਵਾਸਤੇ ਪਿੰਡ ਪਿੰਡ 'ਚ ਆਰਓ ਲਾਇਆ ਇਹਨਾਂ ਨੇ, ਉਹ ਬੰਦ ਕਰਤਾ। ਮਕਾਨਾਂ ਦੇ ਚੈੱਕ ਦਿੰਦੇ ਸੀ, ਉਹ ਬੰਦ ਕਰਤਾ। ਕਿਸੇ ਨੂੰ ਗੈਸ ਸਿਲੰਡਰ, ਕਿਸੇ ਨੂੰ ਚੂਲ੍ਹਾ, 200 ਯੂਨਿਟ ਬਿਜਲੀ ਮਾਫ, ਦਵਾਈਆਂ ਵਾਸਤੇ ਵੀ ਪੈਸੇ ਮਿਲਦੇ ਸੀਗੇ, ਕੈਂਸਰ ਵਰਗੀ ਭੈੜੀ ਬਿਮਾਰੀ ਹੋ ਗਈ ਉਹਦੀ ਵੀ ਮਦਦ ਮਿਲਦੀ ਸੀ, ਬੱਚਿਆਂ ਨੂੰ ਖੇਡਾਂ ਦਾ ਸਮਾਨ ਮਿਲਦਾ ਸੀ, ਪਿੰਡ ਪਿੰਡ 'ਚ ਜਿੰਮ ਖੋਲਤਾ, ਵੱਡੇ ਵੱਡੇ ਵਰਲਡ ਕਬੱਡੀ ਕੱਪ ਦਾ ਸਾਰਾ ਕੁਝ ਬੰਦ ਕਰਾਤਾ। ਤੇ ਕਿਸਾਨਾਂ ਨੂੰ ਕਿਹਾ ਵੀ ਆਹ ਤਾਂ ਮਾੜੇ ਨੇ, ਕਿਸਾਨ ਦੀ ਬਾਤ ਅਸੀਂ ਫੜਾਂਗੇ। ਜਿਹੜੇ ਬਾਦਲ ਸਾਹਿਬ ਨੇ ਮੋਟਰਾਂ ਦਿੱਤੀਆਂ, ਹੁਣ ਤੁਹਾਡੇ ਪਿੰਡ 'ਚ ਪਤਾ ਨਹੀਂ ਕਿੰਨੀ ਮੋਟਰਾਂ ਆਈਆਂ ਸੀ, ਮੈਨੂੰ ਲੱਗਦਾ 100 ਦੇ ਨੇੜੇ ਤੇੜੇ ਆਈ ਹੋਣਗੀਆਂ ਜ਼ਿਆਦੇ। ਤੇ ਜੇ ਦਵਾਨੀ ਬਾਦਲ ਸਾਹਿਬ ਨੇ ਦਿੱਤੀ, ਮੁਫਤ ਵੰਡੀਆਂ ਮੋਟਰਾਂ, ਤੇ 7 ਸਾਲਾਂ 'ਚ ਮੈਨੂੰ ਦੱਸ ਦਿਓ ਮੁਫਤ ਕੀ ਲੱਖਾਂ ਰੁਪਏ ਨਾਲ ਕਿਹੜੀ ਮੋਟਰ ਕੌਣ ਲੈ ਕੇ ਆਇਆ? ਉਹੀ ਖਜ਼ਾਨਾ ਹੈ। ਆਈ ਕੋਈ ਮੋਟਰ? ਨਹੀਂ ਆਈ ਨਾ। ਤੇ ਤੁਸੀਂ ਦੇਖੋ ਮੋਟਰਾਂ ਵੀ ਦਿੱਤੀਆਂ ਮੁਫਤ 'ਚ, ਉਹਦੇ ਬਾਅਦ ਮੋਟਰਾਂ ਦੇ ਬਿੱਲ ਮਾਫ ਕਰਨਾ। ਬਾਦਲ ਸਾਹਿਬ ਕਹਿੰਦੇ ਹਮੇਸ਼ਾ ਵਾਸਤੇ ਸਰਕਾਰਾਂ ਬੋਝ ਚੱਕਣਗੀਆਂ, ਕਿਸਾਨ ਦੇ ਉੱਤੇ ਕੋਈ ਬੋਝ ਨਹੀਂ। ਅੱਜ ਇਹ ਮੋਟਰ ਦਾ ਬਿੱਲ ਲੱਗਦਾ ਘੱਟ ਤੋਂ ਘੱਟ ਲੱਖ ਰੁਪਇਆ ਸਾਲ ਦਾ ਹੁੰਦਾ, 15 ਸਾਲਾਂ 'ਚ 15 ਲੱਖ ਦਾ ਸਿੱਧੇ ਕਿਸਾਨ ਦਾ ਭਲਾ ਬਾਦਲ ਸਾਹਿਬ ਨੇ ਆ ਕਰਤਾ। ਬਾਕੀ ਤੁਹਾਡੀ ਫਸਲ ਵੱਧ ਗਈ ਮੋਟਰ ਕਰਕੇ, ਤੁਹਾਡੀ ਜ਼ਮੀਨਾਂ ਦੀ ਕੀਮਤਾਂ ਵੀ ਵੱਧ ਗਈਆਂ। ਇਸ ਤੋਂ ਵੱਡਾ ਹੋਰ ਬੰਦਾ ਕੀ ਕਰ ਸਕਦਾ ਹੈ? ਫਿਰ ਉਹਨਾਂ ਨੇ ਤੁਹਾਡੇ ਫੋਕਲ ਪੁਆਇੰਟ ਬਣਾਤੇ, ਮੰਡੀਆਂ ਬਣਾਤੇ, ਫੜ ਪੱਕੇ ਕਰਤੇ, ਕੱਸੀਆਂ ਬਣਾਤੀ, ਸੂਏ ਨਹਿਰਾਂ ਬਣਾ ਕੇ ਖਾਲ ਤੱਕ ਤੁਹਾਡੇ ਪੱਕੇ ਕਰਤੇ, ਲਿੰਕ ਸੜਕਾਂ ਦਾ ਜਾਲ ਵਿਛਾਤਾ, ਟਰੈਕਟਰ ਨੂੰ ਗੱਡੇ ਦਾ ਦਰਜਾ ਦੇਤਾ, ਪਰਿਵਾਰਾਂ 'ਚ ਜਿਹੜੀ ਰਜਿਸਟਰੀਆਂ ਆਉਂਦੀ ਉਹਦੇ ਪੈਸੇ ਵੀ ਫ੍ਰੀ ਵੀ ਮਾਫ ਕਰਤੀ। ਤਾਂ ਇਹਨਾਂ ਨੂੰ ਤਾਂ ਭੰਡਿਆ ਜਿਨ੍ਹਾਂ ਨੇ ਕੁਝ ਨਹੀਂ ਦਿੱਤਾ, ਬਲਕਿ ਮੁਆਵਜ਼ਾ ਵੀ ਮੈਂ ਕਹਿ ਸਕਦੀ ਹਾਂ। ਬਾਦਲ ਸਾਹਿਬ ਦੇ ਬੈਠੇ ਯਾਦ ਕਰੋ, ਕਿਸਾਨ, ਨਰਮੇ ਦੇ ਕਿਸਾਨਾਂ ਦੇ ਉੱਤੇ ਸੰਕਟ ਆਏ ਤੇ ਚਿੱਟੇ ਮੱਛਰ ਦੇ ਨਾਲ ਬਿਮਾਰੀ ਲੱਗ ਗਈ ਸੀ ਫਸਲ ਨੂੰ, ਤੇ ਜਿੱਥੇ ਵੀ ਨੁਕਸਾਨ ਹੋਇਆ, ਜਿੱਥੇ ਵੀ ਨਰਮੇ ਦਾ ਕਿਸਾਨ ਬੈਠਿਆ ਸੀ, 6 ਹਫ਼ਤਿਆਂ ਦੇ ਅੰਦਰ ਬਾਦਲ ਸਾਹਿਬ ਨੇ 8000 ਰੁਪਏ ਏਕੜ ਦੇ ਹਿਸਾਬ ਦੇ ਨਾਲ 6 ਹਫ਼ਤਿਆਂ 'ਚ ਮੁਆਵਜ਼ਾ ਭਿਜਵਾਇਆ। ਤੁਹਾਡੇ ਪਿੰਡ ਵੀ ਆਇਆ ਹੋਣਾ। ਤੇ ਜਿਨ੍ਹਾਂ ਦੀ ਚੁਗਾਈ ਮਾਰੀ ਗਈ ਮਜ਼ਦੂਰੀ, ਪਹਿਲੀ ਵਾਰੀ ਦੇਸ਼ ਵਿੱਚ ਮਜ਼ਦੂਰਾਂ ਨੂੰ ਵੀ ਮੁਆਵਜ਼ਾ ਦਿੱਤਾ। ਤੇ ਫਿਰ ਉਹਦੇ ਬਾਅਦ ਨਰਮਾ ਵੀ ਮਰਿਆ, ਕਣਕਾਂ ਦਾ ਨੁਕਸਾਨ ਹੋਇਆ, ਪਸ਼ੂ ਵੀ ਮਰੇ, ਦਵਾਈ ਕਿਸੇ ਨੇ ਨਹੀਂ ਦਿੱਤੀ। ਸੋ ਜਿਨ੍ਹਾਂ ਨੇ ਮੁਆਵਜ਼ਾ ਵੀ ਦਿੱਤਾ, ਮੋਟਰ ਵੀ ਦਿੱਤੇ, ਆ ਫਲ ਖਾਲ ਸਕਸੀਆ ਸਾਰ ਇਹਨਾਂ ਨੂੰ ਭੰਡਿਆ ਰੱਜ ਕੇ, ਝੂਠੇ ਲਾਰੇ ਆਪ ਦੇ ਵੱਲੋਂ ਲਾਏ, ਕਰਜ਼ਾ ਮਾਫੀ ਫਲਾ ਢਿਮਕਾ, ਤੇ ਭੁੱਲ ਗਏ। ਸੋ ਮੈਂ ਆਹੀ ਕਹਿ ਸਕਦੀ ਹਾਂ, ਭਾਵੇਂ ਗੁਟਕਾ ਸਾਹਿਬ ਦੀ ਸਹੁੰ ਖਾਧੀ ਕਿ ਤੁਹਾਡੇ ਪਿੰਡੋਂ ਨਸ਼ਾ ਖਤਮ ਕਰ ਦੇਣਗੇ 4 ਹਫ਼ਤਿਆਂ 'ਚ, ਭਾਵੇਂ ਝਾੜੂ ਨੇ ਕਿਹਾ 10 ਦਿਨਾਂ ਦੀ ਖੇਡ ਹੈ, ਮੇਰੇ ਵਰਗਾ ਇਮਾਨਦਾਰ ਮੁੱਖ ਮੰਤਰੀ ਬਣਾ ਦਿਓ। ਕੇਜਰੀਵਾਲ ਕਹਿੰਦਾ ਸੀ ਗਾਰੰਟੀ ਦੇਣਾ 10 ਦਿਨਾਂ 'ਚ। 7 ਸਾਲ ਹੋ ਗਏ, ਮੈਨੂੰ ਦੱਸੋ ਤੁਹਾਡੇ ਪਿੰਡ 'ਚੋਂ ਨਸ਼ਾ ਖਤਮ ਹੋ ਗਿਆ? ਸਿਖਰਾਂ ਤਾਈਂ ਪਹੁੰਚਿਆ ਹੋਇਆ, ਵੱਧ ਗਿਆ ਨਾ? ਤੇ ਇਹ ਵੀ ਮੈਨੂੰ ਸੱਚ ਦੱਸੋ, 10 ਸਾਲ ਪਹਿਲੇ ਸਾਡੀ ਸਰਕਾਰ ਹੁੰਦੀ ਸੀ, ਕਿ ਤੁਹਾਡੇ ਪਿੰਡ 'ਚ ਕਿਸੇ ਨੇ ਚਿੱਟੇ ਦਾ ਨਾਂ ਸੁਣਿਆ ਸੀ 10 ਸਾਲ ਪਹਿਲੇ? ਨਹੀਂ ਹੁੰਦਾ ਸੀ ਨਾ। ਕਿਉਂ ਨਹੀਂ ਹੁੰਦਾ ਸੀ? ਕਿਉਂਕਿ ਤੁਹਾਡੀ ਤਕੜੀ ਉਹ ਚਿੱਟੇ ਨੂੰ ਵੀ ਫੜਦੀ ਸੀ, ਉਹਨਾਂ ਵੇਚਣ ਵਾਲਿਆਂ ਨੂੰ ਵੀ ਫੜਦੀ ਸੀ ਤੇ ਧੱਕਦੀ ਸੀ ਅੰਦਰ, ਤਾਂ ਕਿ ਆਹ ਚਿੱਟਾ ਤੁਹਾਡੇ ਗਲੀਆਂ ਤੱਕ, ਤੁਹਾਡੇ ਬੱਚਿਆਂ ਤੇ ਨਾ ਪਹੁੰਚ ਸਕੇ। ਤੇ ਇਹਨਾਂ ਨੇ ਭੰਡਿਆ ਸਾਨੂੰ, ਕਿਹਾ ਅਸੀਂ ਵੇਚਦੇ ਹਾਂ, ਤੇ ਕਿਹਾ ਅਸੀਂ ਮਗਰਮੱਛਾਂ ਨੂੰ ਫੜਾਂਗੇ। ਅੱਜ ਉਹੀ ਮਗਰਮੱਛਾਂ ਦੇ ਨਾਲ ਸਾਂਝ ਪਾਈ ਬੈਠੇ ਨੇ, ਮਹੀਨੇ ਬੰਨ੍ਹੀ ਬੈਠੇ ਨੇ ਕਿ ਜਾਓ ਜਾ ਕੇ ਵੇਚ ਦੋ, ਪੰਜਾਬ ਦੀ ਜਵਾਨੀ ਖਾ ਜਾਓ, ਪੈਸੇ ਪਹੁੰਚਣੇ ਚਾਹੀਦੇ, ਤੁਹਾਨੂੰ ਕੋਈ ਹੱਥ ਨਹੀਂ ਲਾਊਗਾ। ਜਿਹਦੇ ਕਰਕੇ ਰੋਜ਼ ਮਾਵਾਂ ਦੇ ਪੁੱਤ ਟੀਕੇ ਲਾ ਲਾ ਮਰ ਰਹੇ ਨੇ। ਜਿਸ ਮਾਂ ਦਾ ਇੱਕ ਵੀ ਜਿਗਰਾ ਚਲੇ ਜਾਏ ਨਾ ਪੁੱਤ, ਪੁੱਛੋ ਮਾਂ ਦੇ ਉੱਤੇ ਕੀ ਬੀਤਦੀ ਹੈ। ਅੱਜ ਇਹੋ ਜਿਹੀ ਮਾਵਾਂ ਮੇਰੇ ਕੋਲ ਪਿੰਡ ਪਿੰਡ 'ਚ ਆ ਕੇ ਰੋਂਦੀਆਂ ਨੇ, ਜਿਨ੍ਹਾਂ ਦਾ ਇੱਕ ਪੁੱਤ ਨਹੀਂ, ਦੋ ਨਹੀਂ, ਤਿੰਨ ਤਿੰਨ ਚਿਰਾਗ ਪਰਿਵਾਰ ਦੇ ਹਮੇਸ਼ਾ ਵਾਸਤੇ ਬੁਝ ਗਏ। ਕੋਈ ਉਹਨਾਂ ਨੂੰ ਪੁੱਛਦਾ ਵੀ ਨਹੀਂ। ਡਕੈਤੀਆਂ, ਚੋਰੀਆਂ, ਬੇਰੋਜ਼ਗਾਰੀ, ਆਹੀ ਪੰਜਾਬ 'ਚ ਮਿਲ ਰਿਹਾ ਸਰ ਚੀਜ਼ ਨਹੀਂ, ਕਿਉਂਕਿ ਸਾਡੇ ਮੁੱਖ ਮੰਤਰੀ ਸਾਹਿਬ ਨੂੰ ਪੰਜਾਬ ਵਾਸਤੇ ਵਿਹਲ ਹੀ ਨਹੀਂ। 5 ਮਿੰਟਾਂ ਵਾਸਤੇ, 5 ਦਿਨਾਂ ਵਾਸਤੇ ਘਰ ਦਾ ਮੁਖੀ ਜੇ ਕਿਤੇ ਬਾਹਰ ਜਾਏ ਤਾਂ ਕੰਮਕਾਜ ਖੜ ਜਾਂਦਾ ਹੈ। ਸਾਡਾ ਮੁੱਖ ਮੰਤਰੀ ਦਾ ਰਿਕਾਰਡ ਕੱਢ ਕੇ ਦੇਖੋ, 2 ਸਾਲਾਂ 'ਚ ਪੰਜਾਬ 'ਚ ਕਿੰਨੇ ਦਿਨ ਇੱਥੇ ਰਿਹਾ। ਜਿੱਦੇ ਸੂਬੇ 'ਚ ਇਲੈਕਸ਼ਨ ਹੁੰਦੀ ਹੈ, ਉਹ ਕੇਜਰੀਵਾਲ ਨੂੰ ਚਮਕਾਉਣ ਵਾਸਤੇ ਉਹ ਉੱਥੇ ਗਿਆ, ਉੱਥੇ ਗਿਆ, ਸਾਰਾ ਖਰਚਾ ਪੰਜਾਬ ਦੇ ਉੱਤੇ ਤੇ ਪੰਜਾਬ ਲਾਵਾਰਿਸ ਛੱਡਤਾ ਆਪਦੀ ਕੁਰਸੀ ਦੇ ਖਾਤਰ ਉੱਥੇ ਦਿੱਲੀ ਦੇ ਉਹਨਾਂ ਦੇ ਇਸ਼ਾਰਿਆਂ 'ਚ ਨੱਚਣ 'ਚ ਲੱਗਿਆ। ਸੋ ਮੈਂ ਸਿਰਫ ਇੰਨੀ ਬੇਨਤੀ ਕਰਦੀ ਹਾਂ ਕਿ ਆਹ ਤਿੰਨੋਂ ਪਾਰਟੀਆਂ ਜਿਹੜੇ ਤੁਹਾਡੇ ਕੋਲ ਆਉਣਗੇ, ਜਿਹੜੇ ਦਿੱਲੀ ਤੋਂ ਚੱਲਦੀਆਂ ਨੇ, ਇਹ ਦਲ ਬਦਲੂ ਫਸਲੀ ਬਟੇਰੇ ਵੋਟਾਂ ਦੇ ਵੇਲੇ ਤੁਹਾਡੇ ਕੋਲ ਜ਼ਰੂਰ ਆਉਣਗੇ, ਲੇਕਿਨ ਵੋਟਾਂ ਤੋਂ ਬਾਅਦ, ਪਹਿਲੀ ਤਰੀਕ ਤੋਂ ਬਾਅਦ ਤੁਹਾਨੂੰ ਕਿਤੇ ਨੇੜੇ ਤੇੜੇ ਨਜ਼ਰ ਵੀ ਨਹੀਂ ਆਉਣਗੇ। ਮੇਰੇ ਤੋਂ ਪਹਿਲੇ ਵੀ ਜਿਹੜੀ ਤਿੰਨ ਚੋਣਾਂ ਸੀਗੀਆਂ, ਜਿਹੜੇ ਲੜ ਕੇ ਗਏ ਸੀ, ਕੋਈ ਵਿੱਤ ਮੰਤਰੀ ਬਣਿਆ, ਕੋਈ ਆਪਣੀ ਸਰਕਾਰ 'ਚ ਬੱਸਾਂ ਦਾ ਮੰਤਰੀ ਬਣਿਆ, ਕਿਹਦਾ ਪਿਓ ਮੁੱਖ ਮੰਤਰੀ ਬਣਿਆ, ਲੇਕਿਨ ਮੁੜ ਕੇ ਕਿਸੇ ਨੇ ਸਾਰ ਲਿੱਤੀ? ਆਹ ਤਿੰਨ ਦਲ ਬਦਲੂ ਵੀ ਜਿਹੜੇ ਆਏ ਨੇ, ਜਿਨ੍ਹਾਂ ਨੇ ਪਾਰਟੀਆਂ ਬਦਲਤੀਆਂ, ਉਹ ਦਿੱਲੀ ਜਾ ਕੇ ਕਿਹੜੇ ਦੇ ਕਿੱਥੇ ਵਿਕ ਜਾਣਗੇ, ਉਹਨਾਂ ਨੇ ਪਹਿਲੀ ਤਰੀਕ ਦੇ ਬਾਅਦ ਨਜ਼ਰ ਨਹੀਂ ਆਉਣਾ। ਸੋ ਮੈਂ ਤੁਹਾਨੂੰ ਬੇਨਤੀ ਕਰਦੀ ਹਾਂ ਕਿ ਪੰਜਾਬ ਨੂੰ ਬਚਾਉਣ ਵਾਸਤੇ ਤੁਹਾਡੀ ਤਕੜੀ ਇਕੱਲੇ ਖੜੀ ਹੈ, ਸਿਧਾਂਤਾਂ 'ਚ ਖੜੀ ਹੈ। ਅਸੀਂ ਵੀ ਸੌਖਾ ਗਠਬੰਧਨ ਕਰ ਸਕਦੇ ਸੀਗੇ, ਭਾਈਵਾਲੀ ਪਾ ਕੇ ਸੌਖੀ ਸੀਟ ਕੱਢ ਸਕਦੇ ਸੀਗੇ, ਲੇਕਿਨ ਤਕੜੀ ਨੇ ਫੈਸਲਾ ਕੀਤਾ ਕਿ ਪੰਜਾਬ ਦੇ ਹੱਕਾਂ ਦੇ ਨਾਲ ਕੋਈ ਸਮਝੌਤਾ ਨਹੀਂ ਹੋਊਗਾ ਕਿਸੇ ਦੇ ਨਾਲ, ਭਾਵੇਂ ਕੁਰਸੀ ਆਏ, ਭਾਵੇਂ ਸੀਟ ਆਏ, ਭਾਵੇਂ ਨਾ ਆਏ, ਲੜਾਂਗੇ ਆਪਣੇ ਪਾਣੀਆਂ ਵਾਸਤੇ, ਲੜਾਂਗੇ ਕਿਸਾਨਾਂ ਦੇ ਹੱਕ ਵਾਸਤੇ, ਲੜਾਂਗੇ ਆਪਦੇ ਨੌਜਵਾਨਾਂ ਵਾਸਤੇ, ਆਪਦੀ ਰਾਜਧਾਨੀ, ਆਪਦੀ ਬੰਦੀ ਸਿੰਘਾਂ ਵਾਸਤੇ, ਤੇ ਲੜਦੇ ਰਵਾਂਗੇ ਦਿੱਲੀ ਦੇ ਨਾਲ ਜਦੋਂ ਤੱਕ ਸਾਨੂੰ ਸਾਡੇ ਹੱਕ ਦਿੱਲੀ ਨਹੀਂ ਦਊਗੀ। ਲੇਕਿਨ ਇਹ ਲੜਨ ਦੀ ਤਾਕਤ ਤੁਹਾਡੇ ਹੱਥ ਵਿੱਚ ਹੁੰਦੀ ਹੈ, ਕਿਉਂਕਿ ਤੁਸੀਂ ਵੋਟ ਪਾ ਕੇ ਸਰਕਾਰਾਂ ਬਣਾਉਂਦੇ ਹੋ। ਸੋ ਮੈਂ ਬੇਨਤੀ ਆ ਕਰਦੀ ਹਾਂ, ਜਿੱਥੇ ਤਾਈਂ ਤੁਹਾਡੀ ਪਹੁੰਚ ਹੈ, ਆਪਣੇ ਪਿੰਡ 'ਚ, ਆਪਣੇ ਸ਼ਹਿਰ 'ਚ, ਹਲਕੇ 'ਚ, ਪੰਜਾਬ 'ਚ, ਦੋਸਤ, ਮਿੱਤਰ, ਰਿਸ਼ਤੇਦਾਰ, ਜਿੱਥੇ ਵੀ ਤੁਹਾਡਾ ਕੋਈ ਬੈਠਿਆ ਹੈ, ਸਾਰਿਆਂ ਨੂੰ ਫੋਨ ਘੁਮਾਓ ਤਾਂ ਸਾਰਿਆਂ ਨੂੰ ਪ੍ਰੇਰੋ ਕਿ ਆਓ ਤਕੜੇ ਹੋ ਕੇ ਪੰਜਾਬ ਦੀ ਜਿੱਤ ਕਰਾਈਏ। ਆਹ ਦਿੱਲੀ ਦੇ ਗੁਲਾਮ ਪੰਜਾਬ 'ਚ ਨਹੀਂ ਚਾਹੀਦੇ। 7 ਸਾਲ ਇਹਨਾਂ ਨੇ ਪੰਜਾਬ ਨੂੰ ਕੇਵਲ ਲੁੱਟਿਆ ਹੈ, ਸਾਰੀ ਸਹੂਲਤਾਂ ਬੰਦ ਕਰਤੀਆਂ ਨੇ, ਸਾਰੇ ਵਿਕਾਸ ਦੇ ਕੰਮ ਠੱਪ ਹੋ ਗਏ ਨੇ। ਇੱਥੇ ਤਾਂ ਅੱਜ ਮੈਂ ਮਾਣ ਦੇ ਨਾਲ ਮੈਂ ਕਹਾਂ ਕਿ ਤੁਸੀਂ ਸਮਾਂ ਦਿੱਤਾ ਸੀ, ਆਹ ਵੱਡੀ ਸਾਰੀ ਬਠਿੰਡਾ ਰਿਫਾਈਨਰੀ ਬਣਾਈ, ਆਹ ਸੈਂਟਰਲ ਯੂਨੀਵਰਸਿਟੀ ਬਣਾਈ ਆ, ਆਹ ਏਮਸ ਵਰਗਾ ਹਸਪਤਾਲ ਬਣਾਇਆ। ਇਹ ਪਾਰਟੀਆਂ ਦੱਸਣ ਕਿ ਜਦ ਇਹਨਾਂ ਦੇ ਕੋਲ ਤਾਕਤ ਹੈ, ਇਹਨਾਂ ਨੇ ਇੱਕ ਚੀਜ਼, ਇੱਕ ਇੱਟ ਕਿੱਥੇ ਲਾਈ ਹੈ ਤਾਂ ਕੀ ਬਣਾ ਕੇ ਦਿੱਤਾ ਹੈ? ਕੱਲਾ ਗੱਲਾਂ ਦੇ ਨਾਲ ਆਪਾਂ ਟਾਈਮ ਟਪਾਈ ਜਾਵਾਂਗੇ ਇਹਨਾਂ ਦੇ ਚੁਟਕਲੇ ਸੁਣ ਕੇ? ਸੋ ਬਹੁਤ ਹੋ ਗਿਆ ਹੁਣ। ਪੰਜਾਬ ਦੀ ਤਰੱਕੀ ਦੀ ਲੀਹਾਂ 'ਚ ਜੇ ਲੈ ਕੇ ਜਾਣਾ ਹੈ, ਜੇ ਸਹੂਲਤਾਂ ਚਾਹੀਦੀਆਂ ਨੇ, ਇੱਕ ਵਾਰ ਫੇਰ ਕਾਰਡ ਬਣਨ, ਇੱਕ ਵਾਰ ਫੇਰ ਨੌਕਰੀਆਂ ਲੱਗਣ, ਇੱਕ ਵਾਰ ਫੇਰ ਮਕਾਨ ਦੇ ਚੈੱਕ ਆਉਣ, ਭਾਵੇਂ ਮੋਟਰਾਂ ਮਿਲਣ, ਭਾਵੇਂ ਮੁਆਵਜ਼ੇ ਮਿਲਣ, ਭਾਵੇਂ ਏਮਸ ਵਰਗੇ ਹੋਰ ਹਸਪਤਾਲ ਆਉਣ ਤੇ ਵੱਡੀਆਂ ਯੂਨੀਵਰਸਿਟੀਆਂ ਹੋਰ ਆਉਣ, ਰੋਜ਼ਗਾਰ ਵਾਸਤੇ ਹੋਰ ਕਾਰਖਾਨੇ ਆਉਣ, ਤੇ ਫਿਰ ਪੰਜਾਬ 'ਚ ਅਮਨ ਸ਼ਾਂਤੀ ਦੀ ਲੋੜ ਹੈ, ਭਾਈਚਾਰਕ ਸਾਂਝ ਦੀ ਲੋੜ ਹੈ, ਵਿਕਾਸ ਤੇ ਤਰੱਕੀ ਦੀ ਲੋੜ ਹੈ, ਤੇ ਉਹ ਸਿਰਫ ਆਪਣੀ ਖੇਤਰੀ ਪਾਰਟੀ ਜਿਹੜੇ ਸਾਡੇ ਵਿੱਚ ਰਹਿੰਦੀ ਹੈ ਤੇ ਸਾਡੀ ਤਕਲੀਫਾਂ ਨੂੰ ਸਮਝਦੀ, ਉਹੀ ਦੇ ਸਕਦੀ ਹੈ। ਇਹ ਦਿੱਲੀ ਦੇ ਹੱਥ ਠੋਕੇ, ਇਹ ਉਸ ਇਸ਼ਾਰੇ 'ਚ ਨੱਚਦੇ ਨੇ, ਪੰਜਾਬ ਦੇ ਲੋਕਾਂ ਦੇ ਇਸ਼ਾਰੇ 'ਚ ਸਿਰਫ ਤਕੜੀ ਨੱਚਦੀ ਹੈ। ਸੋ ਆਸ ਕਰਦੀ ਹਾਂ ਤੁਸੀਂ ਬੇਨਤੀਆਂ ਪ੍ਰਵਾਨ ਕਰੋਗੇ ਤੇ ਪਹਿਲੀ ਤਰੀਕ ਨੂੰ ਵੱਧ ਚੜ੍ਹ ਕੇ ਤਕੜੀ ਨੂੰ ਵੋਟ ਪਾ ਕੇ ਕਾਮਯਾਬ ਕਰਕੇ ਇੱਕ ਵਾਰ ਫੇਰ ਸੇਵਾ ਦਾ ਮੌਕਾ ਬਖਸ਼ੋਗੇ। ਤੁਹਾਡੇ ਸਾਰਿਆਂ ਦੇ ਧਿਆਨ ਵਾਸਤੇ ਬਹੁਤ ਧੰਨਵਾਦ। ਹੁਣ ਜ਼ਰਾ ਜ਼ੋਰ ਦੀ ਮੈਨੂੰ ਦੱਸ ਦਿਓ।